ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 31 ਦਸੰਬਰ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 10 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਜੀ ਔਰ ਮੀਂਹ ਝੱਖੜ ਦੇ ਆਸਾਰ ਕਿੰਨੇ ਕੁ ਬਣ ਰਹੇ ਨੇ, ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਮੌਸਮ ਨੂੰ ਲੈ ਕੇ, ਤੇ ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ ਅੱਜ ਰਾਤ ਦੇ ਮੌਸਮ ਦੀ, ਤੇ ਤੁਸੀਂ ਦੇਖ ਸਕਦੇ ਹੋ ਜੀ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਦੇ ਉੱਤੇ ਜਿਹੜਾ ਪੱਛਮੀ ਸਿਸਟਮ ਆਪਣਾ ਇਸ ਤਰ੍ਹਾਂ ਇਸ ਵੇਲੇ ਪੂਰੀ ਤਰ੍ਹਾਂ ਐਕਟਿਵ ਹੈ। ਪਾਕਿਸਤਾਨ ਦੇ ਉੱਤੇ ਬਣਿਆ ਇਹ ਪੱਛਮੀ ਸਿਸਟਮ ਇਸ ਵੇਲੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਨੂੰ ਪੂਰੀ ਤਰ੍ਹਾਂ ਕਵਰ ਕਰ ਚੁੱਕਿਆ ਜੀ। ਤੇ ਅੱਜ ਰਾਤ ਤੋਂ ਜਿਹੜੇ ਆ ਹਲਕੇ ਮੀਂਹ ਦਰਜ ਹੋ ਸਕਦੇ ਨੇ, ਖਾਸ ਕਰ ਆਪਣੇ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਔਰ ਮਾਝੇ ਦੇ ਖੇਤਰਾਂ ਦੇ ਵਿੱਚ ਵੀ ਮੀਂਹ ਜਿਹੜੇ ਆ ਸੰਭਵ ਨੇ, ਖਾਸ ਕਰ ਆਪਣੇ ਗੁਰਦਾਸਪੁਰ, ਪਠਾਨਕੋਟ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਔਰ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰ ਹੈ ਜਿਹੜੇ ਚੰਡੀਗੜ੍ਹ, ਮੋਹਾਲੀ ਸਾਈਡ। ਸੋ ਇਹਨਾਂ ਖੇਤਰਾਂ ਦੇ ਵਿੱਚ ਅੱਜ ਰਾਤ ਤੋਂ ਬਾਅਦ, ਯਾਨੀ ਕਿ ਮੱਧ ਰਾਤ ਤੋਂ ਬਾਅਦ ਹਲਕੇ ਮੀਂਹ ਜਿਹੜੇ ਆ ਪੈ ਸਕਦੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ, ਜੋ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਜੀ ਤੁਹਾਡੀ ਸਕਰੀਨ 'ਤੇ ਨੇ, ਤੇ ਤੁਸੀਂ ਦੇਖ ਸਕਦੇ ਹੋ ਜੇਕਰ 22 23 ਤਰੀਕ ਦੀ ਗੱਲ ਕਰੀਏ ਤਾਂ ਇਸ ਵੇਲੇ ਜਿਹੜਾ ਪੱਛਮੀ ਸਿਸਟਮ ਆ ਪੂਰੀ ਤਰ੍ਹਾਂ ਐਕਟਿਵ ਹੈ, ਤੇ ਤੁਸੀਂ ਦੇਖ ਸਕਦੇ ਹੋ 22 ਤੇ 23 ਤਰੀਕ ਤੱਕ ਇਹ ਐਕਟਿਵ ਰਹੂਗਾ ਤੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਹਲਕੇ ਮੀਂਹ ਸੰਭਵ ਨੇ, ਕਿਤੇ ਕਿਤੇ ਕੁਝ ਕੁ ਥਾਵਾਂ 'ਤੇ ਦਰਮਿਆਨੇ ਮੀਂਹ ਵੀ ਜਿਹੜੇ ਆ ਪੈ ਸਕਦੇ ਆ। ਉਸ ਤੋਂ ਬਾਅਦ 24, 25, 26, 27, 28, 29, 30 ਤਰੀਕ ਤੱਕ ਜਿਹੜਾ ਆ ਕੋਈ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਤੇ ਮੌਸਮ ਆਪਣਾ ਸਾਫ਼ ਰਹੂਗਾ, ਡਰਾਈ ਰਹੂਗਾ ਜੀ। ਤੇ ਦੂਜੇ ਪਾਸੇ ਸੰਘਣੀ ਧੁੰਦ ਦਾ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ ਜੀ, ਯੈਲੋ ਅਲਰਟ, ਪਲੱਸ ਸੰਘਣੀ ਧੁੰਦ ਪਲੱਸ ਆਪਣੇ ਸ਼ੀਤ ਲਹਿਰ ਹੈ ਜਿਹੜੀ ਉਹ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਚੱਲੇਗੀ ਤੇ ਆਉਣ ਵਾਲੇ ਜਿਹੜੇ 4-5 ਦਿਨ ਹੋਣਗੇ ਸੰਘਣੀ ਧੁੰਦ ਜਿਹੜੀ ਆ ਪੈ ਸਕਦੀ ਹੈ, ਤੇ ਇਸ ਲਈ ਜਿਹੜਾ ਆ ਯੈਲੋ ਅਲਰਟ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤਾ ਗਿਆ ਜੀ ਪੰਜਾਬ ਦੇ ਵਿੱਚ, ਤੇ ਨਾਲ ਲੱਗਦੇ ਸੂਬੇ ਦੇ ਵਿੱਚ ਵੀ ਸੰਘਣੀ ਧੁੰਦ ਜਿਹੜੀ ਆ ਪੈ ਸਕਦੀ ਹੈ। ਤੇ ਆਉਣ ਵਾਲੇ ਜਿਹੜੇ 2-3 ਦਿਨ ਹੋਣਗੇ ਸੰਘਣੀ ਤੋਂ ਵੀ ਸੰਘਣੀ ਧੁੰਦ ਤੁਸੀਂ ਇੱਥੇ ਦੇਖ ਸਕਦੇ ਹੋ 23 ਤੇ 24 ਤਰੀਕ ਨੂੰ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ, ਤੇ ਹਰਿਆਣਾ ਦੇ ਵਿੱਚ ਵੀ ਜਿਹੜੀ ਸੰਘਣੀ ਧੁੰਦ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਜਾ ਚੁੱਕਿਆ ਜੀ। ਪਲੱਸ 2-3 ਡਿਗਰੀ ਜਿਹੜੀ ਗਿਰਾਵਟ ਹੈ ਉਹ ਟੈਂਪਰੇਚਰ ਦੇ ਵਿੱਚ ਦਰਜ ਕੀਤੀ ਜਾਏਗੀ ਆਉਣ ਵਾਲੇ 24 ਘੰਟਿਆਂ ਦੇ ਦੌਰਾਨ, ਤੇ ਮੌਸਮ ਹੈ ਜਿਹੜਾ ਉਹ ਹੋਰ ਵੀ ਆਪਣਾ ਜਿਹੜਾ ਠੰਡਾ ਹੋਏਗਾ ਤੇ ਠੰਡ ਜਿਹੜੀ ਆ ਜ਼ੋਰ ਫੜਦੀ ਨਜ਼ਰ ਆਏਗੀ। ਫਿਲਹਾਲ ਅੱਜ ਰਾਤ ਹੈ ਜਿਹੜੇ ਮੀਂਹ ਸੰਭਵ ਨੇ, ਮੱਧ ਰਾਤ ਤੋਂ ਬਾਅਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੀ ਕਾਰਵਾਈਆਂ ਮੀਂਹ ਦੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਇਹ ਸੀਗਾ ਜੀ ਅਪਡੇਟ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।